ਹਾਂਜੀ, ਤੁਸੀਂ ਦੇਖ ਰਹੇ ਹੋ ਕਿ ਅੱਜ ਮੈਂ ਤੁਹਾਡੇ ਵਾਸਤੇ ਸਪੈਸ਼ਲ ਚਟਨੀ ਬਣਾ ਕੇ ਅੱਜ ਲਿਆਈ ਹਾਂ ਤੇ ਇਹਦੇ 'ਚ ਜੋ ਜੋ ਮਟੀਰੀਅਲ ਪਿਆ, ਅਲੱਗ-ਅਲੱਗ ਹੀ ਪਾਇਆ ਮੈਂ। ਦੇਖਣਾ, ਜਿਵੇਂ ਧਨੀਆ ਪੁਦੀਨਾ ਤੇ ਹਮੇਸ਼ਾ ਪੈਂਦਾ ਹੀ ਪੈਂਦਾ ਹੈ ਔਰ ਲਸਣ ਦੀ ਮੈਂ ਪੂਰੀ ਇੱਕ ਗੁੱਟੀ ਪਾਈ ਹੈ। ਉਸ ਤੋਂ ਇਲਾਵਾ ਹਰੀ ਮਿਰਚ, ਜਵੈਣ ਦੇ ਪੱਤੇ, ਪਿਆਜ਼, ਟਮਾਟਰ ਤੇ ਜਿਹੜੇ ਸੁੱਕੇ ਮਸਾਲੇ ਪਏ ਨੇ ਉਹ ਅਲੱਗ। ਤੇ ਇੱਕ ਵਾਰੀ ਇਸ ਰੈਸਪੀ ਨਾਲ ਮੇਰੇ ਨਾਲ ਜ਼ਰੂਰ ਬਣਾ ਕੇ ਦੇਖੋ, ਇਹ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ ਹੈ। ਜਦੋਂ ਵੀ ਤੁਸੀਂ ਦਾਲ ਕਿਧਰੇ ਬਣਾਈ ਹੈ ਜਾਂ ਸਬਜ਼ੀ ਬਣਾਈ ਹੈ ਜਾਂ ਚਾਵਲ ਖਿਚੜੀ ਬਣਾਏ ਨੇ, ਉਹਦੇ ਨਾਲ ਤੁਸੀਂ ਇਹ ਚਟਨੀ ਲਓਗੇ ਤਾਂ ਬਹੁਤ ਹੀ ਟੇਸਟੀ ਲੱਗਦੀ ਹੈ, ਮਜ਼ਾ ਆ ਜਾਂਦਾ ਹੈ। ਦੋ ਫੁਲਕਿਆਂ ਦੀ ਬਜਾਏ ਦੋ, ਤਿੰਨ ਤਿੰਨ, ਚਾਰ ਚਾਰ ਸਾਰੇ ਖਾ ਜਾਣਗੇ। ਬੱਚਿਆਂ ਨੂੰ ਵੀ ਬਹੁਤ ਪਸੰਦ ਆਏਗੀ। ਜ਼ਿਆਦਾ ਇਹ ਸਟਰੋਂਗ ਵੀ ਨਹੀਂ, ਕਿਉਂਕਿ ਜ਼ਿਆਦੀਆਂ ਅਸੀਂ ਮਿਰਚਾਂ ਨਹੀਂ ਇਹਦੇ 'ਚ ਪਾਉਂਦੇ, ਦੋ ਜਾਂ ਤਿੰਨ, ਹਾਰਡਲੀ ਦੋ ਤਿੰਨ, ਜਿਵੇਂ ਅਸੀਂ ਸਬਜ਼ੀ 'ਚ ਆਮ ਯੂਜ਼ ਕਰਦੇ ਹਾਂ। ਔਰ ਤੁਸੀਂ ਇਹ ਦੇਖੋ ਕਿ ਇਹਨੂੰ ਤੁਸੀਂ ਇੱਕ ਹਫ਼ਤੇ ਵਾਸਤੇ ਸਟੋਰ ਕਰਕੇ ਰੱਖ ਸਕਦੇ ਹੋ। ਮੈਂ ਕਾਫੀ ਸਾਰੀ ਬਣਾਈ ਹੈ, ਬਟ ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ ਜਿੰਨੀ ਕੁ ਮੈਂ ਇਹਦੇ 'ਚ ਕੱਢੀ ਹੈ। ਔਰ ਜਦੋਂ ਤੁਸੀਂ ਰੱਖਣੀ ਹੈ ਤਾਂ ਚੀਨੀ ਦਾ ਬਰਤਨ ਹੋਵੇ ਜਾਂ ਕੱਚ ਦਾ ਬਰਤਨ ਹੋਵੇ, ਪਲਾਸਟਿਕ 'ਚ ਬਿਲਕੁਲ ਨਹੀਂ ਪਾਣੀ ਔਰ ਨਾ ਹੀ ਤੁਸੀਂ ਸਟੀਲ ਦੇ ਬਰਤਨ ਵਿੱਚ ਪਾਣੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਸ ਘੁਲ ਜਾਂਦੀ ਹੈ ਔਰ ਜੋ ਪੇਟ ਵਾਸਤੇ ਖਰਾਬ ਹੁੰਦੀ ਹੈ। ਹਮੇਸ਼ਾ ਚੀਨੀ ਦਾ ਬਰਤਨ ਲਓ, ਕੱਚ ਦਾ ਲੈ ਲਓ। ਅਗਰ ਨਹੀਂ ਹੈ ਤਾਂ ਗਲਾਸਾਂ 'ਚ ਪਾ ਕੇ ਰੱਖ ਦਿਓ। ਗਲਾਸ ਤੇ ਕੱਚ ਤੇ ਮੋਸਟਲੀ ਹੁੰਦੇ ਨੇ ਘਰਾਂ ਦੇ ਵਿੱਚ। ਸ਼ੀਸ਼ੀ 'ਚ ਪਾ ਕੇ ਰੱਖ ਦਿਓ, ਜੈਮ ਵਾਲੀਆਂ ਸ਼ੀਸ਼ੀਆਂ ਖਾਲੀ ਹੁੰਦੀਆਂ ਨੇ, ਉਹਦੇ 'ਚ ਪਾ ਕੇ ਤੁਸੀਂ ਰੱਖ ਸਕਦੇ ਹੋ। ਬਟ ਇਹੀ ਕੋਸ਼ਿਸ਼ ਕਰਿਆ ਕਰੋ, ਕੱਚ ਤੇ ਚੀਨੀ ਦੇ ਬਰਤਨ ਵਿੱਚ ਚਟਨੀ ਪਾ ਕੇ ਰੱਖੋ, ਕਿਉਂਕਿ ਇਹਦੇ ਨਾਲ ਹੈਲਦੀ ਵੀ ਰਹਿੰਦੀ ਹੈ। ਤੁਸੀਂ ਹਫਤਾ ਹਫਤਾ ਸਟੋਰ ਵੀ ਕਰ ਸਕਦੇ ਹੋ। ਇੰਨੀ ਖੇਚਲ ਵੀ ਕਰਨੀ ਹੈ ਤੇ ਫਿਰ ਘੱਟ ਤੋਂ ਘੱਟ ਹਫਤੇ ਦੀ ਤਾਂ ਬਣਾਓ, ਹਫਤਾ ਪੂਰਾ ਤੁਹਾਡੇ ਘਰ ਵਿੱਚ ਚੱਲੇਗੀ। ਛੋਟੀ ਜਿਹੀ ਡੱਬੀ 'ਚ ਪਾ ਕੇ ਹਸਬੈਂਡ ਨੂੰ ਵੀ ਦਿਓ, ਬੱਚਿਆਂ ਨੂੰ ਵੀ ਦਿਓ ਟਿਫਿਨ ਦੇ ਵਿੱਚ, ਤੇ ਦੇਖਣਾ ਕਿੰਨੇ ਮਜ਼ੇ ਨਾਲ ਰੋਟੀ ਖਾਣਗੇ ਔਰ ਭੁੱਖ ਵੀ ਜ਼ਿਆਦਾ ਲੱਗੇਗੀ। ਔਰ ਚਲੋ ਜੀ, ਸਟਾਰਟ ਕਰਦੇ ਹਾਂ ਇੱਕ ਵਾਰੀ ਮੇਰੀ ਰੈਸਪੀ ਨਾਲ, ਤੁਸੀਂ ਵੀ ਬਣਾ ਕੇ ਦੇਖਣਾ। ਚਲੋ ਸ਼ੁਰੂ ਕਰਦੇ ਹਾਂ ਅਸੀਂ ਰੈਸਪੀ, ਠੀਕ ਹੈ ਜੀ? ਚਲੋ ਜੀ। ਹਾਂਜੀ, ਮੈਂ ਅੱਜ ਬਹੁਤ ਸਾਰਾ ਮਟੀਰੀਅਲ ਤਿਆਰ ਕਰਕੇ ਕੁਝ ਬਣਾਉਣ ਲੱਗੀ ਹਾਂ। ਇਹ ਦੇਖੋ ਜੀ, ਟਮਾਟਰ, ਧਨੀਆ, ਮੂਲੀ, ਲਸਣ, ਪਿਆਜ਼, ਇੱਧਰ ਪੁਦੀਨਾ, ਹਰੀ ਮਿਰਚ ਤੇ ਨਾਲ ਹੀ ਮੇਰੇ ਕੋਲ ਜਵੈਣ ਦੇ ਪੱਤੇ ਨੇ। ਇਹ ਦੇਖੋ, ਜਵੈਣ ਬੀਜੀ ਹੋਈ ਮੈਂ ਘਰ ਹੀ ਤੇ ਉਹਦੇ ਪੱਤੇ ਨੇ। ਪੁਦੀਨਾ ਵੀ ਮੇਰਾ ਘਰ ਦਾ, ਧਨੀਆ ਵੀ ਛੋਟਾ ਛੋਟਾ ਨਿਕਲ ਆਇਆ, ਜਿਹੜਾ ਹੈਗਾ ਸੀ ਮੈਂ ਨਿਕਾਲ ਲਿਆਂਦਾ। ਤੇ ਇਹਦੇ ਨਾਲ ਅਸੀਂ ਅੱਜ ਬਣਾਵਾਂਗੇ ਚਟਨੀ। ਇਹ ਸਾਰੀਆਂ ਚੀਜ਼ਾਂ ਪਾ ਕੇ, ਸੱਤ ਅੱਠ ਚੀਜ਼ਾਂ ਪਾ ਕੇ ਅਸੀਂ ਚਟਨੀ ਬਣਾਵਾਂਗੇ। ਲਸਣ ਇਹਦੇ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਸਰੀਰ ਦੀ ਵਾਈ ਹੁੰਦੀ ਹੈ, ਅੱਜ ਕੱਲ੍ਹ ਅਸੀਂ ਜਿੰਨੀਆਂ ਵੀ ਖੁਰਾਕਾਂ ਖਾ ਰਹੇ ਹਾਂ, ਸਭ ਦੇ ਵਿੱਚ ਚੀਜ਼ਾਂ 'ਚ ਵਾਈ ਹੁੰਦੀ ਹੈ, ਕਿਉਂਕਿ ਇੰਨੇ ਇੰਨੇ ਇਹਨਾਂ ਨੇ ਦਵਾਈਆਂ ਸਪਰੇਅ ਕੀਤੀਆਂ ਹੁੰਦੀਆਂ ਨੇ। ਫਰੂਟ ਹੋ ਜਾਏ, ਵੈਜੀਟੇਬਲ ਹੋ ਜਾਏ, ਕੁਛ ਵੀ ਅਸੀਂ ਖਾਂਦੇ ਹਾਂ, ਉਹ ਸਾਡੇ ਸਰੀਰ ਨੂੰ ਵਾਈ ਕਰ ਜਾਂਦਾ। ਤੇ ਕਾਰਨ ਕੀ ਹੈ? ਕਿਉਂਕਿ ਸਪਰੇਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਆਉਣ ਲੱਗ ਗਈਆਂ ਨੇ ਅੱਜ ਕੱਲ੍ਹ, ਬਹੁਤ ਪਾਉਣ ਲੱਗ ਗਏ ਨੇ। ਇਸ ਵਾਸਤੇ ਸਾਨੂੰ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ।
ਪੁਰਾਣੇ ਜ਼ਮਾਨੇ ਵਿੱਚ ਲੋਕ ਜਿਹੜੇ ਸੀ ਨਾ, ਬਜ਼ੁਰਗ ਸੀ, ਉਹ ਚਟਨੀ ਤੋਂ ਬਿਨਾਂ ਖਾਣਾ ਹੀ ਨਹੀਂ ਸੀ ਖਾਂਦੇ ਹੁੰਦੇ। ਅਗਰ ਸਬਜ਼ੀ ਨਹੀਂ ਵੀ ਬਣੀ ਸੀ, ਦਾਲ ਨਹੀਂ ਵੀ ਹੁੰਦੀ ਸੀ, ਤੇ ਚਟਨੀ ਦੇ ਨਾਲ ਹੀ ਪਰੌਂਠੀ ਜਾਂ ਰੋਟੀ ਖਾ ਲੈਣੀ ਔਰ ਆਰਾਮ ਨਾਲ ਸੰਤੁਸ਼ਟੀ ਹੋ ਜਾਂਦੀ ਸੀ। ਨਾਲ ਲੱਸੀ ਲੈ ਲਈ, ਨਾਲ ਦਹੀਂ ਲੈ ਲਿਆ ਤੇ ਚਲੋ ਜੀ, ਸਬਜ਼ੀ ਦੀ ਜ਼ਰੂਰਤ ਵੀ ਨਹੀਂ ਸੀ ਪੈਂਦੀ। ਬਟ ਅੱਜ ਕੱਲ੍ਹ ਜੇ ਤੁਸੀਂ ਦਾਲ ਬਣਾਈ ਹੋਈ ਹੈ ਤੇ ਦਾਲ ਨਾਲ ਚਟਨੀ ਬਹੁਤ ਵਧੀਆ ਲੱਗਦੀ ਹੈ। ਅਗਰ ਤੁਸੀਂ ਦੋ ਰੋਟੀਆਂ ਖਾਣੀਆਂ, ਦੋ ਦੀ ਬਜਾਏ ਤੁਸੀਂ ਚਾਰ ਖਾ ਲਓਗੇ, ਅਗਰ ਸਾਡੀ ਚਟਨੀ ਨਾਲ ਬਣੀ ਹੋਏਗੀ ਤਾਂ। ਚਟਨੀ ਦਾ ਅਲੱਗ ਹੀ ਫਲੇਵਰ ਹੁੰਦਾ ਹੈ, ਅਲੱਗ ਅਲੱਗ। ਦੇਖੋ, ਧਨੀਆ ਜੋ ਹੈ, ਗ੍ਰੀਨ ਗ੍ਰੀਨ ਧਨੀਆ ਜਦੋਂ ਤੁਸੀਂ ਚਟਨੀ 'ਚ ਪਾਓਗੇ, ਵੈਸੇ ਵੀ ਠੰਡਾ ਹੁੰਦਾ ਹੈ ਧਨੀਆ, ਸਾਰੇ ਹੀ ਕਹਿੰਦੇ ਨੇ ਕਿ ਠੰਡਾ ਹੁੰਦਾ ਹੈ ਔਰ ਪੇਟ ਦੀ ਜਿਹੜੀ ਗਰਮੀ ਹੈ ਸਾਡੀ, ਉਹ ਸਾਰੀ ਬਾਹਰ ਨਿਕਾਲਦਾ ਹੈ। ਟਮਾਟਰ ਟੇਸਟ ਵਾਸਤੇ ਅਸੀਂ ਪਾਉਂਦੇ ਹਾਂ। ਔਰ ਇਹ ਜਿਹੜੀਆਂ ਨੇ ਨਾ ਜਵੈਣ ਦੀਆਂ ਪੱਤੀਆਂ, ਇਹਦੇ ਨਾਲ ਜਿਹੜੇ ਗੈਸ ਵਗੈਰਾ ਹੁੰਦੀ ਹੈ ਪੇਟ ਦੀ, ਉਹ ਸਾਰੀ ਨਿਕਲ ਜਾਂਦੀ ਹੈ ਲਸਣ ਦੇ ਨਾਲ ਤੇ ਇਹਦੇ ਨਾਲ। ਔਰ ਪੁਦੀਨਾ ਤੁਹਾਨੂੰ ਪਤਾ ਹੈ ਕਿ ਪੇਟ ਵਾਸਤੇ ਕਿੰਨਾ ਹੀ ਵਧੀਆ ਵੇ। ਔਰ ਮੈਂ ਹਰੀਆਂ ਮਿਰਚਾਂ ਲਈਆਂ, ਥੋੜ੍ਹੀ ਜਿਹੀ ਮੈਂ ਮੂਲੀਆਂ ਦੇ ਪੱਤੇ ਵੀ ਵਿੱਚ ਕੱਟੇ ਨੇ ਤਾਂ ਕਿ ਇਹਦਾ ਟੇਸਟ ਹੋਰ ਵਧੀਆ ਬਣ ਜੇ। ਔਰ ਪਿਆਜ਼ ਤੁਸੀਂ ਆਪਣੀ ਮਰਜ਼ੀ ਦੇ ਨਾਲ ਲੈਣੇ ਨੇ। ਲਸਣ ਦੀ ਮੈਂ ਇੱਕ ਪੂਰੀ ਤੁਰੀ ਲਈ ਹੈ। ਇਹ ਦੇਖੋ, 20-25 ਘੱਟ ਤੋਂ ਘੱਟ ਤੁਰੀਆਂ ਨੇ ਤੇ ਮੈਂ ਸਾਰੀਆਂ ਨੂੰ, ਮੂਲੀਆਂ ਦੇ ਵੀ ਥੋੜ੍ਹੇ ਜਿਹੇ ਮੈਂ ਪੀਸ ਲੈ ਲਏ ਨੇ। ਸਭ ਤੋਂ ਪਹਿਲੇ ਅਸੀਂ ਇਹਨਾਂ ਨੂੰ ਵਾਸ਼ ਕਰਾਂਗੇ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਦੇ ਵਿੱਚ, ਕਿਉਂਕਿ ਹਰ ਸਬਜ਼ੀ ਦੇ ਉੱਤੇ ਦਵਾਈ ਸਪਰੇਅ ਹੁੰਦੀ ਹੈ ਤੇ ਸਾਨੂੰ ਵਾਸ਼ ਜ਼ਰੂਰ ਕਰਨਾ ਚਾਹੀਦਾ ਅੱਛੀ ਤਰ੍ਹਾਂ, ਤਾਂ ਕਿ ਸਾਡੀ ਸਿਹਤ ਹੈਲਦੀ ਰਹੇ ਤੇ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ। ਠੀਕ ਹੈ ਜੀ, ਇਹਨਾਂ ਨੂੰ ਧੋਣਾ ਬਹੁਤ ਜ਼ਰੂਰੀ ਹੈ ਸਭ ਨੂੰ। ਦੋ ਤਿੰਨ ਪਾਣੀ 'ਚ ਮੈਂ ਧੋਵਾਂਗੀ ਪਹਿਲੇ ਮੂਲੀ ਦੇ ਪੱਤਿਆਂ ਨੂੰ, ਧਨੀਆ ਤੇ ਪੁਦੀਨਾ। ਬਾਅਦ ਵਿੱਚ ਮੈਂ ਜਿਹੜੀਆਂ ਵੈਜੀਟੇਬਲ ਕੱਟੀਆਂ ਨੇ, ਮੈਂ ਸਾਰੀਆਂ ਧੋਵਾਂਗੀ। ਔਰ ਚਟਨੀ ਦੇਖਣਾ ਤੁਸੀਂ ਕਿੰਨੀ ਕਮਾਲ ਦੀ ਬਣੀ ਹੈ। ਜੇ ਇਹਦੇ 'ਚ ਹੋਰ ਵੀ ਤਿੰਨ ਚਾਰ ਚੀਜ਼ਾਂ ਪਾਣੀਆਂ ਨੇ, ਬਟ ਮੈਂ ਤੁਹਾਨੂੰ ਬਾਅਦ 'ਚ ਦੱਸਦੀ ਹਾਂ। ਪਹਿਲੇ ਮੈਂ ਵਾਸ਼ ਕਰਕੇ ਤੇ ਤੁਹਾਨੂੰ ਦੱਸ ਦਵਾਂ, ਠੀਕ ਹੈ ਜੀ। ਹਾਂਜੀ, ਧਨੀਆ ਤੇ ਪੁਦੀਨਾ ਮੈਂ ਤਿੰਨ ਚਾਰ ਪਾਣੀ ਧੋ ਲਿਆ ਔਰ ਹੁਣ ਮੈਂ ਧੋਵਾਂਗੀ ਮੂਲੀ। ਲਸਣ ਵੀ ਮੈਂ ਧੋ ਕੇ ਪਾਵਾਂਗੀ ਕਿਉਂਕਿ ਹੱਥ ਹੁੱਥ ਗੰਦੇ ਲੱਗ ਜਾਂਦੇ ਨੇ। ਲਸਣ ਵੀ ਸਾਰਾ ਵਾਸ਼ ਕਰਾਂਗੇ ਇੱਕ ਵਾਰੀ। ਉਸ ਤੋਂ ਬਾਅਦ ਮੈਂ ਪਿਆਜ਼ ਪਾ ਦਾਂਗੀ। ਪਿਆਜ਼ ਦੇ ਤੁਸੀਂ ਚਾਰ ਚਾਰ ਪੀਸ ਕਰਕੇ ਪਾ ਸਕਦੇ ਹੋ, ਮਿਕਸੀ ਨੇ ਆਪਣੇ ਆਪ ਗ੍ਰਾਈਂਡ ਕਰ ਦੇਣਾ। ਬਸ ਚਾਰ ਪੀਸ ਹੀ ਬਹੁਤ ਹੁੰਦੇ ਨੇ। ਤੇ ਉਸ ਤੋਂ ਬਾਅਦ ਅਸੀਂ ਪਾ ਦਾਂਗੇ ਜਵੈਣ, ਠੀਕ ਹੈ ਜੀ। ਹੁਣ ਜਿਹੜਾ ਟਮਾਟਰ ਵੇ, ਇਹਦੇ ਵੀ ਚਾਰ ਪੀਸ ਅਸੀਂ ਕਰਕੇ ਵਿੱਚ ਹੀ ਪਾ ਦਾਂਗੇ, ਬਟ ਇਹਨੂੰ ਧੋਣਾ ਨਹੀਂ ਅਸੀਂ ਕੱਟੇ ਨੂੰ, ਅਸੀਂ ਇਹਨੂੰ ਸਾਬਤ ਹੀ ਧੋਵਾਂਗੇ ਤੇ ਬਾਅਦ ਵਿੱਚ ਅਸੀਂ ਇਹਨੂੰ ਅੱਛੀ ਤਰ੍ਹਾਂ ਵਾਸ਼ ਕਰਕੇ ਤੇ ਕੱਟ ਲਵਾਂਗੇ। ਇਹਨਾਂ ਨੂੰ ਤਿੰਨ ਤਿੰਨ ਚਾਰ ਚਾਰ ਪਾਣੀ ਜ਼ਰੂਰ ਧੋਣਾ, ਠੀਕ ਹੈ ਜੀ, ਸਾਰੇ ਮਟੀਰੀਅਲ ਨੂੰ, ਤਾਂ ਹੀ ਤੁਹਾਡੀ ਹੈਲਦੀ ਚਟਨੀ ਜਿਹੜੀ ਹੈ ਉਹ ਬਣੇਗੀ। ਇਸ ਤਰ੍ਹਾਂ ਨਹੀਂ ਕਿ ਤੁਸੀਂ ਫਟਾਫਟ ਕਰ ਲਓ ਜੋ ਕਰਨਾ ਤੇ ਗਲਤ ਮਲਤ ਚੀਜ਼ਾਂ ਪਾ ਦੀਆਂ। ਆਪਾਂ ਅਸੀਂ ਹੈਲਥ ਨੂੰ ਧਿਆਨ ਰੱਖਦੇ ਹੋਏ ਅਸੀਂ ਇਹਨਾਂ ਚੀਜ਼ਾਂ ਦਾ ਪੂਰਾ ਧਿਆਨ ਰੱਖਣਾ, ਕਿਉਂਕਿ ਅਸੀਂ ਬੱਚਿਆਂ ਨੂੰ ਇਹੀ ਖਵਾਉਣੀ ਹੈ ਤੇ ਆਪ ਵੀ ਇਹੀ ਖਾਣੀ ਹੈ। ਤੇ ਸਾਡੀ ਅਗਰ ਸਿਹਤ ਠੀਕ ਰਹੇਗੀ ਤੇ ਸਭ ਕੁਝ ਠੀਕ ਰਹੇਗਾ। ਐਸੇ ਪਿੱਛੇ ਅਸੀਂ ਚਟਨੀ ਬਾਜ਼ਾਰੋਂ ਵੀ ਵਾਧੂ ਮਿਲ ਜਾਂਦੀ ਹੈ, ਬਟ ਜਿਹੜੀ ਤੁਸੀਂ ਘਰ ਦੀ ਬਣਾਈ ਹੋਈ ਹੈ, ਉਹ ਅਲੱਗ ਹੀ ਟੇਸਟ ਹੋਏਗਾ। ਇਹਦਾ ਅਸੀਂ ਕੋਈ ਤੜਕਾ ਨਹੀਂ ਲਗਾਉਣਾ, ਕੋਈ ਫਰਾਈ ਨਹੀਂ ਕਰਨਾ, ਕੋਈ ਅਸੀਂ ਇਹਦੇ 'ਚ ਤੇਲ ਨਹੀਂ ਪਾਉਣਾ। ਬਿਲਕੁਲ ਸਿੰਪਲ ਤੇ ਹੈਲਦੀ ਵੇ ਨਾਲ ਬਣਾਉਣੀ ਹੈ।
ਕਈ ਵਾਰੀ ਅਸੀਂ ਤੜਕੇ ਵਾਲੀ ਵੀ ਬਣਾਉਂਦੇ ਹਾਂ, ਬਟ ਇਹ ਅਸੀਂ ਸਿੰਪਲ ਬਣਾ ਰਹੇ ਹਾਂ ਬਿਲਕੁਲ, ਕੋਈ ਇਹਦੇ 'ਚ ਤੜਕਾ ਨਹੀਂ ਲਗਾਉਣਾ ਅਸੀਂ। ਬਸ ਇਹਦੇ 'ਚ ਮਟੀਰੀਅਲ ਜਿਹੜਾ ਜਿਹੜਾ ਪਾਉਣਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤੇ ਹੁਣ ਅਸੀਂ ਇਹਨੂੰ, ਇਹ ਸਾਡਾ ਸਾਰਾ ਮਟੀਰੀਅਲ ਦੇਖੋ ਤਿਆਰ ਹੋ ਗਿਆ। ਧੋ ਕੇ ਦੇਖੋ ਕਿੰਨਾ ਥੋੜਾ ਜਿਹਾ ਰਹਿ ਗਿਆ, ਸ਼ਰਿੰਕ ਹੋ ਜਾਂਦਾ, ਜਿਵੇਂ ਪੁਦੀਨਾ ਹੋ ਗਿਆ, ਧਨੀਆ ਹੋ ਗਿਆ, ਇੰਨਾ ਸਾਰਾ ਲੱਗ ਰਿਹਾ ਸੀ, ਬਟ ਹੁਣ ਸਾਰਾ ਨਾਲ ਹੀ ਅਸੀਂ ਪਹਿਲੇ ਸਫਾਈ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਫਿਰ ਆਪਣਾ ਕੰਮ ਕਰਾਂਗੇ, ਠੀਕ ਹੈ ਜੀ। ਚਲੋ ਜੀ, ਹੁਣ ਸਾਡਾ ਹੋ ਗਿਆ ਮਟੀਰੀਅਲ ਤਿਆਰ। ਹੁਣ ਅਸੀਂ ਜਿਹੜੇ ਟਮਾਟਰ ਨੇ ਅਸੀਂ ਚਾਰ ਪੀਸ ਕਰ ਦਾਂਗੇ ਔਰ ਪਿਆਜ਼ਾਂ ਨੂੰ ਵੀ ਥੋੜਾ ਮੋਟਾ ਮੋਟਾ ਕੱਟ ਲਵਾਂਗੇ ਤੇ ਉਸ ਤੋਂ ਬਾਅਦ ਅਸੀਂ ਚਟਨੀ ਵੱਲ ਤਿਆਰੀ ਕਰਾਂਗੇ, ਠੀਕ ਹੈ ਜੀ। ਚਲੋ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡਾ ਮਟੀਰੀਅਲ ਬਿਲਕੁਲ ਤਿਆਰ ਹੈ, ਰੈਡੀ ਹੈ ਬਿਲਕੁਲ। ਬਸ ਹੁਣ ਜਿਹੜੀਆਂ ਚੀਜ਼ਾਂ ਅਸੀਂ ਨਾਲ ਨਾਲ ਪਾਣੀਆਂ ਨੇ, ਮੈਂ ਤੁਹਾਨੂੰ ਦੱਸਦੀ ਜਾਵਾਂਗੀ ਕਿ ਕਿਹੜੀ ਕਿਹੜੀ ਚੀਜ਼ ਵਿੱਚ ਪੈਣੀ ਹੈ। ਔਰ ਬਿਲਕੁਲ ਇਸ ਵੇ ਨਾਲ ਬਣਾਓਗੇ ਤਾਂ ਬਹੁਤ ਹੀ ਟੇਸਟੀ ਬਣੇਗੀ। ਘੱਟ ਤੋਂ ਘੱਟ ਤੁਸੀਂ ਇਹਨੂੰ 5-6 ਦਿਨ ਵਾਸਤੇ ਯੂਜ਼ ਕਰ ਸਕਦੇ ਹੋ ਔਰ ਫ੍ਰਿਜ 'ਚ ਜ਼ਰੂਰ ਰੱਖਣੀ ਹੈ, ਬਾਹਰ ਨਹੀਂ ਰੱਖਣੀ, ਠੀਕ ਹੈ ਜੀ। ਕਿਉਂਕਿ ਜੇ ਅਸੀਂ ਅਗਰ ਬਾਹਰ ਰੱਖਾਂਗੇ ਤੇ 2-3 ਦਿਨ ਸਾਡੀ ਕੱਟੇਗੀ, ਤੇ ਅਸੀਂ ਅਗਰ ਫ੍ਰਿਜ 'ਚ ਰੱਖਾਂਗੇ, ਤੁਸੀਂ ਹਫਤਾ ਭਰ ਵੀ ਇਸ ਨੂੰ ਖਾ ਸਕਦੇ ਹੋ। ਮੈਂ ਤਾਂ ਹਮੇਸ਼ਾ ਇਕੱਠੀ ਬਣਾ ਲੈਂਦੀ ਹਾਂ, 4-5 ਦਿਨ ਆਰਾਮ ਨਾਲ ਨਿਕਲ ਜਾਂਦੇ ਨੇ। ਔਰ ਦਾਲ ਦੇ ਨਾਲ ਤਾਂ ਇੰਨੀ ਕੁ ਟੇਸਟੀ ਬਣਦੀ, ਖਿਚੜੀ ਹੋ ਜਾਣ, ਚਾਵਲ ਹੋ ਜਾਣ, ਬਹੁਤ ਹੀ ਮਜ਼ਾ ਆਉਂਦਾ ਇਹਨੂੰ ਖਾ ਕੇ। ਚਮਚਾ ਚਮਚਾ ਸਾਰੀ ਫੈਮਿਲੀ ਖਾਓ। ਇੱਕ ਤਾਂ ਪੇਟ ਦੀ ਗੈਸ ਨਿਕਲ ਜਾਏਗੀ, ਇੱਕ ਦੂਜਾ ਪੇਟ ਹੈਲਦੀ ਰਹੇਗਾ ਔਰ ਜਿਹੜਾ ਖਾਧਾ ਪੀਤਾ ਹੋਏਗਾ ਹਜ਼ਮ ਹੋ ਜਾਏਗਾ। ਕਿਉਂਕਿ ਕਈ ਵਾਰੀ ਕਿਸੇ ਨੂੰ ਖਾਣੇ ਤੋਂ ਬਾਅਦ ਅਫਾਰਾ ਚੜ ਜਾਂਦਾ। ਐਸੇ ਪਿੱਛੇ ਪਹਿਲੇ ਲੋਕ ਚਟਨੀ ਜ਼ਰੂਰ ਬਣਾਉਂਦੇ ਸੀ। ਨਹੀਂ ਹੋਰ ਕੁਝ ਹੁੰਦਾ ਸੀ ਨਾ, ਕੁੰਡੇ ਵਿੱਚ ਫਟਾਫਟ ਪਿਆਜ਼ ਟਮਾਟਰ ਹੀ ਪਾ ਕੇ, ਹਰੀ ਮਿਰਚ ਪਾ ਕੇ ਤੇ ਉਹਦੇ ਨਾਲ ਹੀ ਖਾ ਲੈਂਦੇ ਹੁੰਦੇ ਸੀਗੇ। ਬਟ ਅੱਜ ਕੱਲ੍ਹ ਤੇ ਸਾਡੇ ਕੋਲ ਸਾਰਾ ਕੁਝ, ਹਰ ਚੀਜ਼ ਸਾਨੂੰ ਮਟੀਰੀਅਲ ਮਿਲ ਜਾਂਦਾ ਬਾਜ਼ਾਰੋਂ। ਧਨੀਆ ਵੀ ਵਾਧੂ ਮਿਲ ਜਾਂਦਾ, ਪੁਦੀਨਾ ਵੀ ਮਿਲ ਜਾਂਦਾ, ਲਸਣ ਲੁਸਣ ਹਰ ਚੀਜ਼। ਪਹਿਲੇ ਲੋਕਾਂ ਦੀਆਂ ਘਰ ਦੀਆਂ ਚੀਜ਼ਾਂ ਹੁੰਦੀਆਂ ਸੀ, ਘਰੋਂ ਹੀ ਤੋੜ ਤੋੜ ਕੇ ਬਣਾ ਲੈਂਦੇ ਸੀ। ਬਟ ਅੱਜ ਕੱਲ੍ਹ ਬਾਜ਼ਾਰੋਂ ਸਾਨੂੰ ਖਰੀਦਣਾ ਪੈਂਦਾ ਸਭ ਕੁਝ। ਬਟ ਇਹ ਜ਼ਰੂਰ ਬਣਾਓ ਔਰ ਆਪਣੇ ਬੱਚਿਆਂ ਵਾਸਤੇ, ਆਪਣੀ ਫੈਮਿਲੀ ਦਾ ਪੂਰਾ ਧਿਆਨ ਰੱਖੋ ਚਟਨੀ ਦੇ ਨਾਲ, ਠੀਕ ਹੈ ਜੀ। ਕਿਉਂਕਿ ਇੱਕ ਚਮਚ ਵੀ ਰੋਜ਼ ਦਾ ਲੈ ਲੈਣਗੇ ਨਾ, ਉਹਦੇ ਨਾਲ ਵੀ ਤੁਹਾਡਾ ਜਿਹੜਾ ਹਾਜ਼ਮਾ ਹੈ ਉਹ ਬਿਲਕੁਲ ਠੀਕ ਰਹੇਗਾ ਤੇ ਤੁਹਾਡੇ ਪੇਟ 'ਚ ਕਦੇ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ, ਗੈਸ ਨਹੀਂ ਬਣੇਗੀ ਔਰ ਜਿਹੜਾ ਭਾਰਾਪਨ ਵੀ ਮਹਿਸੂਸ ਹੁੰਦਾ ਉਹ ਵੀ ਨਹੀਂ ਹੋਏਗਾ। ਦਾਲ ਨਾਲ ਖਾਓ, ਸਬਜ਼ੀ ਨਾਲ ਖਾਓ, ਚਾਹੇ ਚਨੇ ਬਣਾਏ ਨੇ, ਕੁਝ ਵੀ ਬਣਾਇਆ ਘਰ 'ਚ, ਤੇ ਤੁਸੀਂ ਇੱਕ ਦੋ ਚਮਚ ਇਹਦੇ ਆਰਾਮ ਨਾਲ ਖਾ ਸਕਦੇ ਹੋ, ਠੀਕ ਹੈ ਜੀ। ਚਲੋ ਅਸੀਂ ਸਟਾਰਟ ਕਰਦੇ ਹਾਂ। ਹੁਣ ਤੁਸੀਂ ਦੇਖੋ ਕਿਸ ਤਰ੍ਹਾਂ ਮੈਂ ਬਣਾ ਰਹੀ ਹਾਂ। ਹਾਂਜੀ, ਪਹਿਲੇ ਅਸੀਂ ਮਿਕਸੀ ਵਿੱਚ ਸਾਰਾ ਸਮਾਨ ਪਾਵਾਂਗੇ। ਜਿੰਨਾ ਇੱਕ ਵਾਰੀ ਜਾਰ ਚ ਆਂਦਾ ਉਨਾ ਤੁਸੀਂ ਪਾਓ, ਫਿਰ ਤੁਸੀਂ ਦੂਜੀ ਵਾਰੀ ਫਿਰ ਪਾ ਸਕਦੇ ਹੋ। ਇਹ ਨਹੀਂ ਕਿ ਇੱਕੋ ਵਾਰੀ ਸਾਰਾ ਪਾਣਾ, ਠੀਕ ਹੈ ਜੀ। ਹੁਣ ਦੇਖੋ ਮਿਕਸੀ ਭਰ ਗਈ ਸਾਡੀ, ਕਿਉਂਕਿ ਕਈਆਂ ਦੇ ਜਾਰ ਵੱਡੇ ਹੁੰਦੇ ਨੇ ਔਰ ਜ਼ਿਆਦਾ ਮਟੀਰੀਅਲ ਆ ਜਾਂਦਾ, ਸਾਡਾ ਅਜੇ ਅੱਧਾ ਆਇਆ। ਤੇ ਹੁਣ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲੇ ਅਸੀਂ ਪਾਵਾਂਗੇ ਅਨਾਰਦਾਨਾ। ਘੱਟ ਤੋਂ ਘੱਟ 1.5 ਚਮਚ ਮੈਂ ਅਨਾਰਦਾਨਾ ਪਾਣਾ।
ਔਰ ਸੌਂਫ, ਜੀਰਾ, ਜਵੈਨ ਔਰ ਇਹ ਹੈਗਾ ਆਂਵਲੇ ਦਾ ਪਾਊਡਰ, ਇਹ ਮਿਕਸ ਕਰਕੇ ਮੈਂ ਪੀਸ ਕੇ ਰੱਖਿਆ ਹੋਇਆ, ਇਹ ਵੀ ਪਾਵਾਂਗੀ, ਕਿਉਂਕਿ ਮੈਂ ਤੁਹਾਨੂੰ ਕਿੰਨੀ ਵਾਰ ਕਿਹਾ, ਸੌਂਫ, ਜੀਰਾ, ਜਵੈਨ ਤੇ ਆਂਵਲੇ ਦਾ ਪਾਊਡਰ ਹਰ ਵੀਡੀਓ 'ਚ ਮੈਂ ਦੱਸਦੀ ਹਾਂ ਕਿ ਜ਼ਰੂਰ ਬਣਾ ਕੇ ਰੱਖੋ, ਇਹਦੇ ਨਾਲ ਹਾਜ਼ਮਾ ਬਹੁਤ ਵਧੀਆ ਰਹਿੰਦਾ। ਵੈਸੇ ਵੀ ਘਰ 'ਚ ਕਿਸੇ ਦਾ ਪੇਟ ਅਚਾਨਕ ਦਰਦ ਹੁੰਦਾ ਤੇ ਤੁਸੀਂ ਇਹ ਦੇ ਸਕਦੇ ਹੋ ਤੇ ਉਸੇ ਵੇਲੇ ਫਰਕ ਪੈ ਜਾਂਦਾ। ਤੇ ਆਂਵਲੇ ਦਾ ਪਾਊਡਰ ਤੁਸੀਂ ਸੁਕਾ ਕੇ ਰੱਖੋ। ਮੈਂ ਪਿਛਲੀ ਵੀਡੀਓ 'ਚ ਦੱਸਿਆ ਵੀ ਸੀਗਾ ਕਿ ਕਿਸ ਤਰ੍ਹਾਂ ਪਾਊਡਰ ਨੂੰ ਸੁਕਾਉਣਾ। 2 ਚਮਚ ਅਸੀਂ ਪਾ ਦਾਂਗੇ ਦਹੀਂ ਦੇ, ਠੀਕ ਹੈ ਜੀ। ਹੁਣ ਅਸੀਂ ਉੱਤੋਂ ਢੱਕਣ ਬੰਦ ਕਰਕੇ ਤੇ ਅਸੀਂ ਹੁਣ ਮਿਕਸੀ ਵੱਲ ਜਾ ਰਹੇ ਹਾਂ। ਤੇ ਮੈਂ ਤੁਹਾਨੂੰ ਫਿਰ ਇਹ ਜਦੋਂ ਸਾਡਾ ਨੀਚੇ ਹੋ ਜਾਏਗਾ ਤੇ ਜਿਹੜਾ ਮਟੀਰੀਅਲ ਰਹਿ ਗਿਆ, ਫਿਰ ਅਸੀਂ ਉਹ ਬਾਅਦ ਵਿੱਚ ਪਾਵਾਂਗੇ, ਠੀਕ ਹੈ ਜੀ। ਚਲੋ, ਮੈਂ ਤੁਹਾਨੂੰ ਮਿਕਸੀ 'ਚ ਬਣਾ ਕੇ ਦਿਖਾਨੀ ਹਾਂ ਕਿ ਕਿਸ ਤਰ੍ਹਾਂ ਬਣਦੀ ਹੈ। ਔਰ ਹੁਣ ਅਸੀਂ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ। ਤੇ ਨਾਲ ਹੀ ਪਾ ਦਾਂਗੇ ਲੋੜ ਮੁਤਾਬਿਕ ਨਮਕ। ਮੈਂ ਮਿੱਠਾ ਬਿਲਕੁਲ ਨਹੀਂ ਪਾਉਂਦੀ ਕਿਉਂਕਿ ਖੱਟੀ ਬਣਾਉਣੀ ਹੈ ਤੇ ਬਹੁਤ ਹੀ ਵਧੀਆ ਲੱਗਦੀ ਇਸ ਤਰ੍ਹਾਂ। ਤੇ ਦਰਦਰਾ ਕੀਤਾ ਹੋਇਆ ਸੁੱਕਾ ਧਨੀਆ, ਠੀਕ ਹੈ ਜੀ। ਹੁਣ ਅਸੀਂ ਮਿਕਸੀ ਨੂੰ ਬੰਦ ਕਰਕੇ ਤੇ ਪਹਿਲੇ ਇਹਨੂੰ ਗ੍ਰਾਈਂਡ ਕਰਾਂਗੇ। ਇਹ ਨੀਚੇ ਹੋ ਜਾਏਗਾ, ਫਿਰ ਜ਼ਿਆਦਾ ਬਾਕੀ ਮਟੀਰੀਅਲ ਅਸੀਂ ਇਹਨੂੰ ਪਾ ਦਾਂਗੇ, ਠੀਕ ਹੈ ਜੀ। ਹਾਂਜੀ, ਦੇਖੋ ਨੀਚੇ ਹੋ ਗਿਆ ਸਾਰਾ ਮਟੀਰੀਅਲ। ਔਰ ਹੁਣ ਜਿਹੜਾ ਮਟੀਰੀਅਲ ਰਹਿ ਗਿਆ ਉਹ ਵੀ ਅਸੀਂ ਪਾ ਦਾਂਗੇ। ਇਹਨੂੰ ਅੱਛੀ ਤਰ੍ਹਾਂ ਭਰ ਲਵਾਂਗੇ ਉੱਪਰ ਤੱਕ। ਇਹ ਇੱਕ ਪਿਆਜ਼ ਨੀਚੇ ਸਾਬਤ ਰਹਿ ਗਿਆ ਤੇ ਮੈਂ ਕੱਟ ਕੇ ਪਾਉਂਦੀ ਹਾਂ। ਮੋਟੇ ਮੋਟਾ ਮਟੀਰੀਅਲ ਤੁਸੀਂ ਕੱਟ ਲਓ, ਕੋਈ ਜ਼ਰੂਰੀ ਨਹੀਂ ਹੁੰਦਾ ਕਿ ਜ਼ਿਆਦਾ ਅਸੀਂ ਬਰੀਕ ਕੱਟਣਾ, ਮੋਟਾ ਵੀ ਕੱਟ ਸਕਦੇ ਹੋ, ਠੀਕ ਹੈ। ਮੇਰਾ ਵਿੱਚੋਂ ਪਿਆਜ਼ ਨਾ ਦੋ ਤਿੰਨ ਪੀਸ ਰਹਿ ਗਏ ਸੀਗੇ ਵਿੱਚ ਸਾਬਤ ਹੀ, ਤੇ ਥੋੜ੍ਹਾ ਜਿਹਾ ਕੱਟ ਕੇ ਪਾ ਲਓ ਨਾ, ਅੱਛਾ ਮਟੀਰੀਅਲ ਆ ਜਾਂਦਾ। ਜੇ ਮੋਟਾ ਮੋਟਾ ਪਾਓਗੇ ਤੇ ਮਟੀਰੀਅਲ ਘੱਟ ਆਏਗਾ, ਇਸ ਤਰ੍ਹਾਂ ਸਾਰਾ ਕੁਝ ਫਿਰ ਪਏਗਾ ਨਹੀਂ ਵਿੱਚ, ਠੀਕ ਹੈ ਜੀ। ਥੋੜ੍ਹਾ ਜਿਹਾ ਹੁਣ ਅਸੀਂ ਕੀ ਕਰਾਂਗੇ, ਥੋੜ੍ਹਾ ਜਿਹਾ ਅਸੀਂ ਗ੍ਰਾਈਂਡ ਕਰ ਲਿਆ। ਹੁਣ ਅਸੀਂ ਅੱਧੀ ਕਟੋਰੀ ਪਾਣੀ ਦੀ ਪਾਵਾਂਗੇ, ਕਿਉਂਕਿ ਬਿਲਕੁਲ ਸੁੱਕਾ ਤੇ ਪੀਸਿਆ ਨਹੀਂ ਜਾਣਾ। ਪਹਿਲੇ ਅਸੀਂ ਦਹੀਂ ਪਾਇਆ ਸੀ ਨੀਚੇ, ਬਟ ਅਸੀਂ ਹੁਣ ਕੀ ਕਰਾਂਗੇ, ਅੱਧੀ ਕਟੋਰੀ ਪਾਣੀ ਦੀ ਵੀ ਪਾਵਾਂਗੇ, ਠੀਕ ਹੈ। ਅੱਧੀ ਕਟੋਰੀ ਪਾਣੀ ਦੀ ਘੱਟ ਤੋਂ ਘੱਟ ਜ਼ਰੂਰ ਪਾਣੀ ਹੈ, ਤੇ ਇਹਦੇ ਨਾਲ ਕੀ ਹੋ ਜਾਏਗਾ ਕਿ ਤੁਹਾਡਾ ਜਿਹੜੀ ਚਟਨੀ ਹੈ ਜਲਦੀ ਜਲਦੀ ਪੀਸੀ ਜਾਏਗੀ। ਥੋੜ੍ਹੀ ਥੋੜ੍ਹੀ ਦੇਰ ਬਾਅਦ ਤੁਸੀਂ ਇਹਨੂੰ ਦੇਖੋ ਮਿਕਸ ਕਰਨਾ, ਕਿਉਂਕਿ ਸਾਡੀ ਚਟਨੀ ਹੈਗੀ ਜ਼ਿਆਦੀ, ਤੇ ਇਹਨੂੰ ਜਿਹੜਾ ਤੁਸੀਂ ਥੱਲੇ ਉੱਪਰ ਮਿਕਸ ਕਰਦੇ ਰਹੋਗੇ ਨਾਲ ਨਾਲ, ਲਗਾਤਾਰ ਨਹੀਂ ਚਲਾਣੀ, ਕੰਟੀਨਿਊ, ਫੇਰ ਹੀ ਵਧੀਆ ਚਟਨੀ ਬਣਦੀ ਹੈ। ਇਹ ਦੇਖੋ, ਸਾਡੀ ਕੁਛ ਪੀਸ ਗਏ ਨੇ, ਕੁਛ ਮੋਟੇ ਪੀਸ ਰਹਿ ਗਏ ਨੇ, ਤੇ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ, ਠੀਕ ਹੈ ਜੀ। ਮਿਕਸ ਕਰਨ ਨਾਲ ਕੀ ਹੁੰਦਾ ਕਿ ਜਿਹੜੇ ਮੋਟੇ ਰਹਿ ਗਏ ਉਹ ਵੀ ਪੀਸੇ ਜਾਣਗੇ। ਚਲੋ ਜੀ, ਇਹ ਦੇਖੋ ਜੀ, ਹੁਣ ਬਹੁਤ ਵਧੀਆ ਬਣ ਗਈ ਹੈ, ਬਟ ਅਜੇ ਵੀ ਅਸੀਂ ਇਹਨੂੰ ਕਰਾਂਗੇ ਗ੍ਰਾਈਂਡ। ਹੁਣ ਸਾਡੇ ਇਹ ਵੇ ਕਿ ਜਿਹੜੇ ਸਾਡੇ ਮੋਟੇ ਮੋਟੇ ਪੀਸ ਸੀ, ਉਹ ਸਾਰੇ ਸੈੱਟ ਹੋ ਗਏ ਨੇ। ਇਹ ਦੇਖੋ, ਫਿਰ ਇੱਕ ਨਿਕਲ ਆਇਆ ਵਿੱਚੋਂ ਮੂਲੀ ਦਾ, ਕਿਉਂਕਿ ਮੂਲੀ ਥੋੜ੍ਹੀ ਹਾਰਡ ਹੁੰਦੀ ਹੈ ਤੇ ਜਲਦੀ ਨਹੀਂ ਹੁੰਦੀ, ਟਮਾਟਰ ਪਿਆਜ਼ ਛੇਤੀ ਹੋ ਜਾਂਦੇ ਨੇ। ਤੇ ਹੁਣ ਅਸੀਂ ਇਹਨੂੰ ਫਿਰ ਇਸ ਤਰ੍ਹਾਂ ਬੰਦ ਕਰਕੇ ਫਿਰ ਰੱਖਾਂਗੇ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਸਾਡੀ ਚਟਨੀ ਬਣ ਗਈ ਹੈ। ਦੇਖੋ ਜੀ, ਕਿੰਨੀ ਫਸਟ ਕਲਾਸ ਬਣ ਗਈ ਚਟਨੀ। ਥੋੜ੍ਹਾ ਧੁੱਪ ਦਾ ਲਿਸ਼ਕਾਰ ਪੈ ਰਿਹਾ। ਇਹ ਦੇਖੋ ਜੀ, ਕਿੰਨੀ ਵਧੀਆ ਬਣ ਗਈ। ਬਾਹਰ ਬੜੀ ਤਿੱਖੀ ਧੁੱਪ ਨਿਕਲੀ ਹੋਈ ਹੈ, ਇਸ ਵਾਸਤੇ ਅੰਦਰ ਤੱਕ ਲਿਸ਼ਕਾਰ ਆ ਰਿਹਾ ਵਾਈਟ ਵਾਈਟ। ਇਹ ਦੇਖੋ ਜੀ, ਠੀਕ ਹੈ ਜੀ। ਤੇ ਹੁਣ ਤੁਸੀਂ ਜਦੋਂ ਵੀ ਇਹਨੂੰ ਟਰਨ ਪਾਣਾ ਨਾ, ਚੀਨੀ ਦੇ ਬਰਤਨ 'ਚ ਪਾਓ, ਕੱਚ ਦੇ ਬਰਤਨ 'ਚ ਪਾਓ। ਮੈਂ ਚੀਨੀ ਦੇ ਹਮੇਸ਼ਾ ਬਰਤਨ 'ਚ ਪਾਉਂਦੀ ਹਾਂ ਜਾਂ ਕੱਚ ਦੇ ਬਰਤਨ 'ਚ, ਕਿਉਂਕਿ ਜਿਹੜੀ ਚਟਨੀ ਹੈ ਨਾ, ਇਹਦੇ 'ਚ ਖੱਟਾਪਨ ਹੁੰਦਾ ਜ਼ਿਆਦਾ। ਤੁਸੀਂ ਇਹਦੇ 'ਚ ਇਮਲੀ ਦੀ ਚਟਨੀ ਵੀ ਪਾ ਸਕਦੇ ਹੋ, ਇਮਲੀ ਦੀ ਖੱਟਾਪਨ ਵੀ ਬਣਾ ਕੇ ਜਰਾ ਜੇ ਜ਼ਿਆਦਾ ਖੱਟੀ ਖਾਣਾ ਚਾਹੁੰਦੇ ਹੋ ਤੇ ਤੁਸੀਂ ਉਹਦੇ 'ਚ ਇਮਲੀ ਦੀ ਚਟਨੀ ਵੀ ਪਾ ਸਕਦੇ ਹੋ, ਠੀਕ ਹੈ ਜੀ। ਇਹ ਦੇਖੋ, ਮੈਂ ਦੂਸਰੀ ਕਟੋਰੀ 'ਚ ਬਾਕੀ ਪਲਟ ਰਹੀ ਹਾਂ। ਪਹਿਲੇ ਜਿਹੜੀ ਛੋਟੀ ਵਾਲੀ ਉਹ ਅਸੀਂ ਖਾ ਦਾਂਗੇ ਤੇ ਬਾਅਦ 'ਚ ਜਦੋਂ ਜਿਹੜੀ ਬਚੇਗੀ ਫਿਰ ਉੱਧਰੋਂ ਟਰਨ ਕਰ ਲਾਂਗੇ, ਠੀਕ ਹੈ ਜੀ। ਤੇ ਜ਼ਰੂਰ ਤੁਸੀਂ ਇਹੀ ਕੋਸ਼ਿਸ਼ ਕਰਿਆ ਕਰੋ ਕਿ ਜਿਹੜੀ ਚਟਨੀ ਬਣਾਉਣੀ ਹੈ ਉਹ ਘੱਟ ਤੋਂ ਘੱਟ ਤੁਸੀਂ ਚੀਨੀ ਦੇ ਬਰਤਨ 'ਚ ਰੱਖੋ, ਅਗਰ ਤੁਸੀਂ ਲੰਬਾ ਟਾਈਮ ਰੱਖਣੀ ਹੈ, ਠੀਕ ਹੈ ਜੀ। ਹਾਂਜੀ, ਹੁਣ ਦੇਖੋ ਮੈਂ ਡਾਈਨਿੰਗ ਟੇਬਲ ਤੇ ਰੱਖੀ ਹੈ, ਉੱਧਰ ਲਿਸ਼ਕਾਰ ਬਹੁਤ ਪੈ ਰਿਹਾ ਸੀ ਧੁੱਪ ਦਾ। ਇਹ ਦੇਖੋ ਕਿੰਨੀ ਵਧੀਆ ਚਟਨੀ ਬਣ ਗਈ। ਤੇ ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਬਣਾ ਕੇ ਦੇਖਣਾ, ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਇਹਦੇ ਚੋਂ, ਕਿਉਂਕਿ ਮਟੀਰੀਅਲ ਹੀ ਅਸੀਂ ਇੰਨਾ ਕੁਛ ਪਾ ਦਿੱਤਾ ਹੈ ਕਿ ਕੋਈ ਗੁੰਜਾਇਸ਼ ਹੀ ਨਹੀਂ ਰਹੀ ਕਿਸੇ ਕਿਸਮ ਦੀ ਵੀ। ਤੇ ਇੱਕ ਵਾਰੀ ਜ਼ਰੂਰ ਬਣਾ ਕੇ ਦੇਖੋ, ਦੇਖੋ ਨਾ ਤੁਹਾਨੂੰ ਭੁੱਖ ਸਗੋਂ ਦੂਣੀ ਲੱਗੇਗੀ ਔਰ ਇੱਕ ਦੋ ਰੋਟੀਆਂ ਦੀ ਬਜਾਏ ਤੁਸੀਂ ਚਾਰ ਚਾਰ ਫੁਲਕੇ ਖਾ ਲੋਗੇ ਔਰ ਸਾਰੇ ਮੰਗਣਗੇ ਤੁਹਾਡੇ ਕੋਲ ਬਾਰ-ਬਾਰ ਚਟਨੀ ਇਸ ਤਰ੍ਹਾਂ ਦੀ। ਠੀਕ ਹੈ, ਇਹਦੇ 'ਚ ਮਿੱਠਾ ਬਿਲਕੁਲ ਨਹੀਂ ਪਾਉਣਾ ਤੁਸੀਂ। ਅਗਰ ਤੁਸੀਂ ਬੈਲੈਂਸ ਬਰਾਬਰ ਰੱਖਣਾ ਤੇ ਪਾ ਸਕਦੇ ਹੋ, ਬਟ ਮੈਂ ਕਦੇ ਨਹੀਂ ਪਾਇਆ ਇਹਦੇ 'ਚ ਚੀਨੀ ਜਾਂ ਸ਼ੱਕਰ, ਮੈਂ ਕੁਛ ਨਹੀਂ ਪਾਉਂਦੀ ਇਹਦੇ 'ਚ। ਬਿਲਕੁਲ ਸਿੰਪਲ ਰੱਖੋ ਔਰ ਖੱਟੀ ਬਣਾਓ ਹਰ ਚੀਜ਼, ਇਹਦੇ 'ਚ ਖੱਟਾਪਨ ਵੇ, ਖੱਟੇ ਦੇ ਨਾਲ ਵੀ ਤੁਹਾਡਾ ਪੇਟ ਬੜਾ ਸਾਫ਼ ਰਹਿੰਦਾ। ਔਰ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਬਣਾ ਕੇ ਦੇਖਣਾ, ਠੀਕ ਹੈ ਜੀ। ਜੋ ਜੋ ਮੈਂ ਮਟੀਰੀਅਲ ਪਾਇਆ, ਜਿੰਨਾ ਵੀ ਸਮਾਨ ਹੈ ਘਰ ਦਾ ਹੀ, ਘਰ ਦੇ ਵਿੱਚੋਂ ਹੀ ਚੁੱਕਿਆ ਮੈਂ, ਕਿੱਧਰੋਂ ਬਾਹਰੋਂ ਨਹੀਂ ਲਿਆਈ। ਹਰ ਚੀਜ਼, ਧਨੀਆ ਤੇ ਪੁਦੀਨਾ ਆਮ ਹੀ ਜਦੋਂ ਤੁਸੀਂ ਸਬਜ਼ੀ ਲੈਣ ਜਾਂਦੇ ਹੋ ਮਿਲ ਹੀ ਜਾਂਦਾ, ਕੋਈ ਮੁਸ਼ਕਲ ਨਹੀਂ ਹੈ। ਔਰ ਨਾਲ ਮਿਰਚਾਂ, ਹਰੀਆਂ ਮਿਰਚਾਂ ਵੀ ਮਿਲ ਜਾਂਦੀਆਂ ਨੇ। ਕੁਛ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਚੀਜ਼ ਨਹੀਂ ਮਿਲੇਗੀ ਤੁਹਾਨੂੰ ਬਾਜ਼ਾਰ ਤੋਂ। ਬੜੀ ਅੱਛੀ ਤਰ੍ਹਾਂ ਤੁਸੀਂ ਇਹਨੂੰ ਬਣਾ ਕੇ ਇੱਕ ਵਾਰੀ ਖਤਮ ਹੋਵੇ ਨਾਲ ਹੀ ਫਿਰ ਬਣਾ ਲਓ ਔਰ ਦੇਖਣਾ ਤੁਹਾਡੇ ਸਾਰੀ ਫੈਮਿਲੀ ਕਿਵੇਂ ਹੈਲਦੀ ਰਹਿੰਦੀ ਹੈ ਔਰ ਖਾਣਾ ਪੀਣਾ ਵੀ ਅੱਛੀ ਤਰ੍ਹਾਂ ਹਜ਼ਮ ਹੋ ਜਾਇਆ ਕਰੇਗਾ। ਔਰ ਜੋ ਅੱਜ ਕੱਲ੍ਹ ਖੁਰਾਕਾਂ ਪਾਉਂਦੇ ਪਏ ਨੇ, ਖਾਦਾਂ ਪਾ ਰਹੇ ਨੇ, ਉਹਨਾਂ ਦਾ ਪੇਟ ਤੇ ਕੋਈ ਅਸਰ ਨਹੀਂ ਹੋਏਗਾ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਬਣਾ ਕੇ ਦੇਖਣਾ। ਓਕੇ ਜੀ, ਸਤਿ ਸ਼੍ਰੀ ਅਕਾਲ।